ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ। ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਸੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਤੈਨੂੰ ਅੱਖਾਂ ਤੇ ਨਹੀਂ ਹੋ ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ, ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ। ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ। ਹੁਣ ਕਰਨਾ ਕੀ ਆ? ਮੈਨੂੰ ਕੋਈ ਡਰ ਪੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, 3 ਸਾਲ ਸੇਵਾ ਕਰਦਾ ਰਿਹਾ। ਸਾਰੀ ਜ਼ਿੰਦਗੀ ਜਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ, ਜਾਂ ਲੋਕਾਂ ਤੇ ਹੀ ਲਾਇਆ। ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਹਾਂ ਪੁੱਤ, ਸਾਰੀ ਸਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰਨ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਣਾ ਜਿਹੜੇ ਵੀ ਚਾਹੁੰਦੇ ਨੇ ਹਨਾ। ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ?
ਉਹਨਾਂ ਨੂੰ ਤਾਂ ਕੰਜਰਾਂ ਨੂੰ ਉਹਨਾਂ ਨੇ ਜਥੇਦਾਰ ਨੂੰ ਕੱਲ੍ਹ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ
ਬਿਲਕੁਲ, ਜਿਹੜਾ ਆਪਣੇ ਘਰੇ ਆ ਕੇ ਗਿਆ ਮੰਮੀ, ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ ਇਹ ਦੱਸ ਦੇ, ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ।
ਚੁੱਪ ਕਰਦੇ ਹੁਣ ਤਾਂ ਕਿਸੇ ਦਾ ਕੋਈ ਵੀਡੀਓ ਨਹੀਂ ਪਾਣੀ, ਕੋਈ ਗੱਲ ਨਹੀਂ ਕਰਨੀ, ਜਥੇਦਾਰ ਨੇ ਬਣਾਉਣਾ ਕਰਨਾ ਆਪਾਂ ਉਹੀ ਕਰਨਾ।
ਹਾਂ, ਪਰ ਇੱਕ ਗੱਲ ਆ ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ, ਤੈਨੂੰ ਪਤਾ ਮੇਰੀ ਸੇਫਟੀ ਦੀ, ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ। ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਛ ਹੋਇਆ ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਿਰੀ ਜਾ ਰਹੇ ਆ। ਹੁਣ ਪੰਜਾਬ ਕਿੱਥੇ ਆ? ਹੁਣ ਪੰਜਾਬ ਕਿੱਥੇ ਆ? ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ, ਸਾਰੇ ਪੰਜਾਬ ਲਈ ਖੜਿਆ ਹਮੇਸ਼ਾ। ਹੁਣ ਪੰਜਾਬ ਕਿੱਥੇ ਆ? ਮੇਰੀ ਸਪੋਰਟ 'ਚ ਕਿਉਂ ਨਹੀਂ ਆ ਰਿਹਾ ਬਈ?
ਕੋਈ ਨਾ, ਮਰਨ ਦੇ ਬਣਾ, ਤੇਰੇ ਨਾਲ ਸਾਹਿਬਜ਼ਾਦੇ ਆ, ਸਾਹਿਬਜ਼ਾਦੇ ਬਣ।
ਮੈਂ ਬਸ ਫਿਰ ਮੰਮੀ ਤੈਨੂੰ ਪਤਾ ਤਾਂ ਹੈਗਾ, ਜਦੋਂ ਮੰਗਿਆ ਤੂੰ ਸਾਹਿਬਜ਼ਾਦਿਆਂ ਤੋਂ, ਹਾਂ ਸਿਰ ਤੇ ਸਾਹਿਬਜ਼ਾਦਿਆਂ ਦਾ ਹੱਥ ਆ, ਮੈਂ ਨਹੀਂ ਡਰਦਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲੈ ਜੇ ਮੇਰੀ। ਬਸ ਆਹ ਮੇਰੀ ਕਾਲ ਤੈਨੂੰ ਲਾਸਟ ਆ, ਮੈਂ ਫੇਰ ਕਰੂੰ ਤੈਨੂੰ ਕਿਸੇ ਦਿਨ, ਠੀਕ ਆ?
ਕੋਈ ਨਾ, ਮੈਂ ਸੁਣ ਗੱਲ ਪੁੱਤ।
ਹਾਂਜੀ।
ਫੋਨ ਮਾਰੇ ਬੀਬੀ ਕੋਲ ਜ਼ਰੂਰ ਕਰ ਲੈ, ਗੱਡੀਆਂ ਬਈ।
ਮੈਂ ਕਰ ਲੈਣਾ, ਕੋਈ ਨਹੀਂ ਜੀ, ਕਰ ਲੈਣਾ। ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ, ਮਹਾਰਾਜ ਅੰਗ ਸੰਗ ਨੇ, ਕੋਈ ਨਹੀਂ।